ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਵਧੀਆ, ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਬਾਈ ਆਪਣੇ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਬਾਈ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਬਾਈ। ਲੈ ਵੀ ਅੱਜ ਨਾ ਤੁਹਾਡੇ ਵਾਸਤੇ ਸੋਨਾਲੀਕਾ ਸਿਕੰਦਰ, ਸੋਨਾਲੀਕਾ DI 35 ਲੈ ਕੇ ਆਏ ਆ। ਜਿਹੜੀ ਟਰੈਕਟਰ ਦੀ ਬਾਈ ਪਹਿਲਾਂ ਤਾਂ ਮਾੜਾ ਜਿਹਾ ਨਾ ਕੈਮਰਾ ਮਾਰ ਦੇ, ਟਰੈਕਟਰ ਦੀ ਕੰਡੀਸ਼ਨ ਬਾਈ ਚੰਗੀ ਤਰ੍ਹਾਂ ਚੈੱਕ ਕਰ ਲਓ। ਲੈ ਵੀ ਹੁਣ ਨਾ ਆਪਾਂ ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਕੋਲੇ ਤਿੰਨ ਟਰੈਕਟਰ ਆ ਨਾ ਬਾਈ? ਤਿੰਨ?
ਤਿੰਨ ਟਰੈਕਟਰ।
ਤਿੰਨ ਟਰੈਕਟਰ ਆ ਤੇ ਜਿਹੜੇ ਤਿੰਨੇ ਟਰੈਕਟਰਾਂ ਦੀ ਕਿੰਨੀ ਡਿਮਾਂਡ ਬਾਈ ਨੇ ਰੱਖੀ ਆ, ਕਿੰਨਾ ਬਾਈ ਡਿਸਕਾਊਂਟ ਦੇਊਗਾ, ਠੀਕ ਆ, ਤੇ ਕਿਹੜੇ ਕਿਹੜੇ ਮਾਡਲ ਆ। ਤੇ ਸਾਰਿਆਂ ਤੋਂ ਪਹਿਲਾਂ ਆਪਾਂ ਬਾਈ ਸੋਨਾਲੀਕਾ ਤੋਂ ਸ਼ੁਰੂ ਕਰਾਂਗੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਜੀ?
ਠੀਕ ਹੈ ਜੀ, ਵਧੀਆ ਜੀ।
ਹੋਰ ਸਿਹਤਾਂ ਠੀਕ ਨੇ ਜੀ?
ਵਧੀਆ ਜੀ, ਵਧੀਆ, ਜਮਾ ਚੜ੍ਹਦੀ ਕਲਾ ਜੀ।
ਚਲੋ ਜੀ, ਚੜ੍ਹਦੀ ਕਲਾ ਹੀ ਚਾਹੀਦੀ ਆ। ਤੇ ਬਾਈ ਜੀ, ਪਹਿਲਾਂ ਤਾਂ ਆਪਦਾ ਜਿਹੜਾ ਨਾਮ ਦੱਸੋ ਜੀ।
ਨਾਮ ਲਖਵਿੰਦਰ ਸਿੰਘ ਆ ਜੀ।
ਜੀ।
ਪਿੰਡ ਬਹਿਮਣ ਕੌਰ ਸਿੰਘ ਆ।
ਬਹਿਮਣ ਕੌਰ ਸਿੰਘ, ਬਠਿੰਡੇ ਜੀ?
ਬਠਿੰਡੇ ਜ਼ਿਲ੍ਹੇ, ਤਹਿਸੀਲ ਤਲਵੰਡੀ ਸਾਬੋ ਆ ਜੀ।
ਤਹਿਸੀਲ ਤਲਵੰਡੀ ਸਾਬੋ।
ਹਾਂਜੀ।
ਠੀਕ ਹੈ ਬਾਈ, ਤਿੰਨ ਟਰੈਕਟਰ ਲੈ ਕੇ ਆਏ ਜੀ ਆਪਾਂ?
ਤਿੰਨ ਟਰੈਕਟਰ ਆ ਜੀ ਆਪਣੇ ਕੋਲੇ, ਸੋਨਾਲੀਕਾ ਸਿਕੰਦਰ 35 ਵਾਲਾ।
ਠੀਕ ਹੈ ਜੀ।
ਤੇ 60 ਫਾਰਮ ਹੈਗਾ।
ਜੀ।
ਤੇ ਇੱਕ 575 DI ਆ ਬਾਈ।
ਠੀਕ ਹੈ ਜੀ।
ਹਾਂਜੀ।
ਹੁਣ ਬਾਈ ਇਹਦੇ ਬਾਰੇ ਜਿਹੜੀ ਡਿਟੇਲ ਦਿਓ ਬਾਈ, ਇਹ ਕਿਹੜਾ ਮਾਡਲ ਹੈ ਜੀ?
ਇਹ ਜੀ 2021 ਮਾਡਲ ਆ ਜੀ।
21 ਮਾਡਲ ਜੀ।
ਹਾਂਜੀ।
ਠੀਕ ਹੈ ਜੀ।
ਤੇ ਸਾਰਾ ਆਲ ਓਰੀਜਨਲ ਹੈਗਾ।
ਜੀ, ਟੌਪ ਮਾਡਲ ਦਾ, ਟੌਪ ਚ ਆ ਗਿਆ ਹੈ ਨਾ ਜੀ?
ਟੌਪ ਮਾਡਲ ਹੈਗਾ।
ਜੀ।
ਤੇ 22 ਦੀ ਕਾਪੀ ਹੈ ਇਹਦੀ।
ਠੀਕ ਹੈ ਜੀ।
ਨਾਲ ਦੇ ਬਾਈ ਟਾਇਰ ਆਗੇ, 650 ਘੰਟਾ ਓਰੀਜਨਲ।
ਬਾਈ ਟਾਇਰਾਂ ਟੂਰਾਂ ਤੇ ਨਾ ਚੰਗੀ ਤਰ੍ਹਾਂ ਕੈਮਰਾ ਦਿਖਾ ਦੀਂ, ਠੀਕ ਆ, ਟਾਇਰਾਂ ਤੇ, ਇੰਜਣ ਸ਼ੋ। ਤੇ ਬਾਈ ਐਂ ਦੱਸੋ ਵੀ ਇਹਦੇ ਤੇ ਕਿਤੇ ਕਲਮ ਵਗੈਰਾ ਤਾਂ ਨਹੀਂ ਲੱਗੀ ਹੋਈ?
ਕਿਤੇ ਕਲਮ ਨਹੀਂ ਲੱਗੀ ਗੀ, ਡਬਲ ਡਿਸਟ੍ਰੀਬਿਊਟਰ ਹੈਗਾ।
ਠੀਕ ਹੈ।
ਤੇ ਸਾਰਾ ਆਲ ਓਰੀਜਨਲ, ਜਿੰਨਾ ਹੈਗਾ ਰੰਗ ਓਰੀਜਨਲ ਆ, ਕਿਤੇ ਕਲਮ ਹੀ ਕੋਈ ਬੰਦਾ ਆ ਕੇ ਐਂ ਕਹਦੇ ਵੀ ਇੱਥੇ ਕਲਮ ਲੱਗੀ, ਆਪਾਂ ਦੇਣ ਦਾਂਗੇ।
ਬਾਈ ਆ ਪੈੜਦਾਨ ਵਗੈਰਾ ਦਿਖਾਇਓ ਜੀ।
ਸਾਰੇ।
ਪੈੜਦਾਨ ਚੰਗੀ ਤਰ੍ਹਾਂ ਚੈੱਕ ਕਰਾ ਦਿਓ ਬਾਈ, ਬਿਲਕੁਲ ਜੈਨੂਅਨ ਹਾਲਤ ਦੇ ਵਿੱਚ ਆ,
ਨਾਲ ਦੇ ਟਾਇਰ ਆ, BKT ਦੇ ਟਾਇਰ ਪਵਾਏ ਹੋਏ ਆ ਜੀ।
ਠੀਕ ਹੈ ਜੀ।
ਹਾਂਜੀ।
ਟਾਇਰ ਬਾਈ ਦੇਖ ਲਓ ਚੰਗੀ ਤਰ੍ਹਾਂ।
ਟੌਪ ਮਾਡਲ ਹੈਗਾ, 650 ਘੰਟਾ ਚੱਲਿਆ ਹੋਇਆ ਹੈਗਾ।
600 ਘੰਟਾ ਜੀ?
ਹਾਂਜੀ, ਹਾਂ, 600 ਘੰਟਾ।
600 ਘੰਟਾ ਚੱਲਿਆ ਹੋਇਆ। ਠੀਕ ਹੈ ਜੀ। ਲੈ ਬਾਈ ਸ਼ੋ ਸ਼ੂ ਚੰਗੀ ਤਰ੍ਹਾਂ ਬਾਈ ਚੈੱਕ ਕਰਾ ਦਿਓ। ਤੇ ਬਾਈ ਇਹਦਾ ਰੇਟ ਕਿੰਨਾ ਰੱਖਿਆ ਜੀ?
ਰੇਟ ਆਪਾਂ ਰੱਖਿਆ ਬਈ ਇਹਦਾ 4.5 ਲੱਖ ਰੁਪਈਆ।
4.5 ਜੀ?
ਹਾਂਜੀ, ਹਾਂਜੀ।
ਲੈ ਬਾਈ ਬੈਕ ਸਾਈਡ ਤੋਂ ਮਾੜਾ ਜਿਹਾ ਕੈਮਰਾ ਘੁਮਾਇਓ ਜੀ, ਗੁੱਲੀਆਂ ਵਗੈਰਾ, ਠੀਕ ਆ, ਚੰਗੀ ਤਰ੍ਹਾਂ ਚੈੱਕ ਕਰਾ ਦਿਓ ਬੈਕ ਸਾਈਡ ਤੋਂ, ਕਿਤੇ ਜਰ ਜੂਰ ਨਾ ਲੱਗੀ ਹੋਵੇ, ਤਾਂ ਕਿ ਬਰੀਕੀ ਨਾਲ ਬਾਈ।
BKT ਦੇ ਟਾਇਰ ਆ ਗਏ, ਚਾਰੇ ਟਾਇਰ।
ਹਾਂ।
ਨਾਲ ਦੇ ਟਾਇਰ ਆ 22 ਮਾਡਲ।
ਠੀਕ ਹੈ ਜੀ ਬਾਈ, ਠੀਕ ਹੈ ਜੀ। ਤੇ ਬਾਈ ਇਹਦੀ ਡਿਮਾਂਡ ਕਿੰਨੀ ਦੱਸਿਆ ਸੀ ਤੁਸੀਂ?
ਡਿਮਾਂਡ ਇਹਦੀ ਬਈ 4.5 ਲੱਖ ਰੁਪਈਆ ਗਾ।
ਤੇ ਮਾਣ ਤਾਣ ਜੀ?
ਮਾਣ ਤਾਣ ਜਿਹੜਾ ਬਾਈ ਤੁਹਾਡੀ ਵੀਡੀਓ ਦੇਖ ਕੇ ਆਊਗਾ, ਵਧੀਆ ਮਾਣ ਤਾਣ ਕਰਾਂਗੇ। ਬਾਕੀ ਤੁਸੀਂ ਆਪਦੇ ਹਿਸਾਬ ਨਾਲ ਕਰ ਦਿਓ ਜਿੰਨਾ ਕਰਨਾ ਗਾ।
ਨਹੀਂ ਨਹੀਂ, ਐਂ ਤਾਂ ਕੋਈ ਗੱਲ ਨਹੀਂ, ਦੇਖੋ ਚੀਜ਼ ਤੁਹਾਡੀ ਆ ਬਾਈ, ਠੀਕ ਆ, ਵੀ ਆਪਾਂ ਨੂੰ ਤਾਂ ਐਂ ਹੁੰਦਾ ਵੀ ਤੁਹਾਡਾ ਵੀ ਫਾਇਦਾ ਹੋਵੇ ਤੇ ਲੈਣ ਵਾਲੇ ਗਾਹਕ ਦਾ ਵੀ ਫਾਇਦਾ ਹੋਵੇ, ਹਨਾ? ਆਪਾਂ ਤਾਂ ਦੋਨੇ ਸਾਈਡ ਹੀ ਆ, ਤੁਸੀਂ ਵੀ ਆਪਣੇ ਭਰਾ, ਉਹ ਵੀ ਆਪਣੇ।
4.5 ਲੱਖ ਰੁਪਈਆ ਬਾਈ ਇਹਦਾ ਰੇਟ ਰੱਖਿਆ ਹੈਗਾ।
ਠੀਕ ਆ।
ਤੇ ਆਪਾਂ 4 ਲੱਖ ਤੇ 30 ਹਜ਼ਾਰ ਰੁਪਈਆ ਰੇਟ ਦੇ ਦਿਆਂਗੇ।
4.30 ਦਾ।
ਮਤਲਬ ਕਿ 20,000 ਰੁਪਏ ਡਿਸਕਾਊਂਟ ਕਰਤਾ।
ਹਾਂ, 20,000 ਡਿਸਕਾਊਂਟ ਕਰਦੇ ਹਾਂ।
ਠੀਕ ਆ।
ਹਾਂਜੀ।
ਲਓ ਬਾਈ।
ਕਿਤੇ ਟਰੈਕਟਰ ਤੇ ਕਲਮ ਲੱਗੀ ਹੋਈ ਆਪਾਂ ਦੇਣਦਾਰ ਆ। ਸਾਰਾ ਜਿੰਨਾ ਟਰੈਕਟਰ ਹੈਗਾ ਰੀਜਨਲ ਆ ਸਾਰਾ ਜਿੰਨਾ ਵੀ ਹੈ।
ਬਾਈ, ਡੰਡਾ ਫੱਟੀ ਵਗੈਰਾ ਸਾਰਾ ਕੁਝ ਨਾਲ ਹੈ ਜੀ?
ਸਾਰਾ ਡੰਡਾ ਫੱਟੀ ਸਭ ਕੁਝ ਨਾਲ ਆ, ਛਤਰੀ ਛੁਤਰੀ।
ਠੀਕ ਹੈ ਜੀ।
ਸਾਰਾ ਜਿੰਨਾ ਕੋਈ ਕੰਪਨੀ ਵੱਲੋਂ ਆਉਂਦਾਗਾ ਸਾਰਾ ਨਾਲ ਆ ਬਾਈ।
ਜੀ, ਲੈ ਵੀ ਦਰਸ਼ਕੋ, 600 ਘੰਟਾ ਚੱਲਿਆ ਹੋਇਆ ਟਰੈਕਟਰ ਆ। ਟਰੈਕਟਰ ਸਾਰਾ ਤੁਹਾਨੂੰ ਚੰਗੀ ਤਰ੍ਹਾਂ ਦਿਖਾਤਾ, ਬੈਕ ਸਾਈਡ ਤੋਂ, ਸਾਈਡਾਂ ਤੋਂ ਤੇ ਮੂਹਰਲੇ ਪਾਸਿਓਂ। ਹਾਂਜੀ ਬਾਈ। ਫਾਰਮ ਟਰੈਕ 60 ਜੀ, ਇਹਦੀ ਡਿਟੇਲ ਦਿਓ
ਇੱਕ ਆਪਣੇ ਕੋਲ ਇਹ ਆ ਫਾਰਮ 60। ਇਹ ਸਾਰਾ ਆਰ ਲੇਨ ਵਾਲਾ ਗਾ ਜਿੰਨਾ ਵੀ ਹੈਗਾਗਾ।
ਜੀ।
ਕੱਲੇ ਬੈਂਪਰ ਤੋਂ ਬਿਨਾਂ ਕਿਤੇ ਵੀ ਕਲਮ ਲੱਗੀ ਹੋਵੇ ਆਪਾਂ ਦੇਣਦਾਰ ਆਂ।
ਠੀਕ ਆ।
ਹਾਂਜੀ, ਮੂਹਰਲੇ ਟਾਇਰ ਅੱਧੇ ਆ ਇਹਦੇ MRF ਦੇ।
ਜੀ।
ਮਗਰਲੇ ਨਵੇਂ ਟਾਇਰ ਆ ਗਏ MRF ਦੇ 24 ਮਾਡਲ।
ਹੂੰ ਹੂੰ
ਫੱਟੀ, ਡੰਡਾ, ਛਤਰੀ ਸਭ ਕੁਝ ਨਾਲ ਆ ਇਹਦੇ।
ਠੀਕ ਆ ਬਾਈ।
ਹਾਂਜੀ, ਪੰਜਾਬ ਨੰਬਰ ਹੈਗਾ।
ਪੰਜਾਬ ਨੰਬਰ ਹੈ ਜੀ।
ਹਾਂਜੀ।
ਠੀਕ ਆ ਬਾਈ। ਲੈ ਬਾਈ, ਇੱਧਰਲੇ ਪਾਸੇ ਚੰਗੀ ਤਰ੍ਹਾਂ ਮਾਰ ਦਿਓ, ਆਹ ਸੀਲਾਂ ਵਗੈਰਾ ਨਾ ਚੰਗੀ ਤਰ੍ਹਾਂ ਚੈੱਕ ਕਰਾ ਦਿਓ ਵੀਰੇ।
ਸਾਰਾ
ਬਾਈ, ਕਿਤੇ ਚਾਬੀ ਚੂਬੀ ਤਾਂ ਨਹੀਂ ਲੱਗੀ ਹੋਈ?
ਜਮਾ ਕੇ ਸਾਰਾ ਰੀਜਨਲ ਟਰੈਕਟਰ ਹੈਗਾ, ਕਿਤੇ ਕਲਮ ਲੱਗੀ ਹੋਵੇ ਆਪਾਂ ਉਸ ਚੀਜ਼ ਦੇ ਦੇਣਦਾਰ ਆਂ।
ਦੇਣਦਾਰ ਆ, ਠੀਕ ਹੈ ਜੀ। ਲੈ ਵੀ ਮਰਗਾੜ ਵਗੈਰਾ, ਪੈੜਦਾਨ ਵਗੈਰਾ ਹੈ,
ਇੰਜਨ ਗੇਅਰ ਦਾ ਜਾਂ ਕੋਈ ਬਲੋ ਹੋਵੇ, ਭਾਫ ਹੋਵੇ, ਬਾਹ ਕੇ ਲੈ ਜੇ ਜਦੋਂ ਮਰਜੀ ਆਪਣੇ ਕੋਲ ਘਰੇ ਆ ਜੇ ਬੰਦਾ, ਬਾਹ ਕੇ ਲੈ ਜੇ, ਕੋਈ ਚੱਕਰ ਨਹੀਂਗਾ।
ਠੀਕ ਹੈ ਜੀ।
ਹਾਂ, ਕੋਈ ਬਾਜ ਨਹੀਂ, ਕੋਈ ਬਲੋ ਨਹੀਂ ਗੀ।
ਠੀਕ ਹੈ ਬਾਈ।
ਹਾਂਜੀ, ਸਟਾਰਟ ਕਰਕੇ ਵੀ ਦਿਖਾਉਂਦੇ ਆ ਜੀ।
ਕਈ ਵਾਰੀ ਕੋਈ ਹਿੱਸਾ ਹੁੱਸਾ ਆਵਾਜ਼ ਹਾਂ ਜੀ, ਸਟਾਰਟ ਕਰਕੇ ਦਿਖਾਉਣਾ ਤਾਂ ਦਿਖਾ ਦਿਓ।
ਹਾਂ, ਸਟਾਰਟ ਕਰਕੇ ਦਿਖਾਉਂਦੇ
ਲੈ ਵੀ ਸਟਾਰਟ ਕਰਕੇ ਦਿਖਾਉਣੇ ਆ ਤਾਂ ਕਿਹੜਾ ਇੰਜਨ ਉਂਜਨ ਦਾ ਚੰਗੀ ਤਰ੍ਹਾਂ ਪਤਾ ਲੱਗ ਜੇ।
ਨਾ।
ਲੈ ਮੜੀ।
ਟਰੈਕਟਰ ਦੀ ਕੱਲੀ ਥ੍ਰੈਸ਼ਰ ਦੀ ਆਵਾਜ਼ ਆ, ਕਿਸੇ ਪਾਸੇ ਮੈਂ ਚੂੰ ਦੀ ਆਵਾਜ਼ ਵੀ ਨਹੀਂ ਟਰੈਕਟਰ ਦੀ ਹੋਰ।
ਹਾਂ, ਬਿਲਕੁਲ ਜੀ।
ਜਿੰਨਾ ਵੀ ਹੈਗਾ ਸਾਰਾ ਰੀਜਨਲ ਟਰੈਕਟਰ ਹੈਗਾ।
ਕਰ ਦਿਓ ਜੀ ਬੰਦ। ਬਿਲਕੁਲ ਜੀ। ਤੇ ਬਾਈ, ਹੁਣ ਇਹਦੀ ਡਿਮਾਂਡ ਬਾਰੇ ਦੱਸੋ ਜੀ।
ਡਿਮਾਂਡ ਇਹਦੀ ਹੈਗੀ ਹੈ ਬਾਈ 2,70,000 ਰੁਪਇਆ।
270 ਜੀ।
ਹਾਂਜੀ, 8 ਮਾਡਲ ਟਰੈਕਟਰ ਹੈਗਾ, 2,70,000 ਰੁਪਇਆ।
ਠੀਕ ਆ, ਤੇ ਮਾਨਤਾਨ ਇਹਦੇ ਚੋਂ?
ਮਾਨਤਾਨੇ ਚੋਂ 10,000 ਰੁਪਇਆ ਕਰ ਦਿਆਂਗੇ ਆਪਾਂ।
ਠੀਕ ਆ, 10,000 ਰੁਪਇਆ ਮਾਨਤਾਨ।
ਹਾਂਜੀ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਆਪਾਂ 10,000 ਰੁਪਇਆ ਮਾਨਤਾਨ ਕਰ ਦਿਆਂਗੇ।
ਠੀਕ ਆ।
ਹਾਂਜੀ,
ਲੈ ਵੀ ਬਾਈ, ਚੰਗੀ ਤਰ੍ਹਾਂ ਨਾ ਚੈੱਕ ਕਰ ਲਿਓ। ਠੀਕ ਆ, ਬਾਈ ਨੇ ਜਿਹੜਾ ਰੇਟ ਸੀ।
ਦੇਣ ਲੈਣ ਹੀ ਰੇਟ ਪਾਇਆਗਾ ਆਪਾਂ ਇਹਦਾ, ਕੋਈ ਬਾਹਲਾ ਰੇਟ ਨਹੀਂ ਪਾਇਆਗਾ, ਦੇਣ ਲੈਣ ਵਾਲਾ ਹੀ ਰੇਟ ਪਾਇਆਗਾ।
ਠੀਕ ਹੈ ਜੀ।
ਹਾਂਜੀ,
ਲੈ ਵੀ ਚੰਗੀ ਤਰ੍ਹਾਂ ਬਾਈ ਚੈੱਕ ਕਰ ਲਿਓ। ਠੀਕ ਆ, ਪੈੜਦਾਨ ਵਗੈਰਾ ਚੈੱਕ ਕਰ ਲਏ, ਪਿਛਲੇ ਪਾਸੇ ਚੈੱਕ ਕਰਾਤਾ, ਮੂਹਰਲੇ ਪਾਸੇ ਚੈੱਕ ਕਰ ਲਿਓ, ਆਵਾਜ਼ ਚੈੱਕ ਕਰਾਤੀ ਜਿਹੜੀ ਮੇਨ ਸੀ ਸਾਰਿਆਂ ਨੂੰ। ਤੇ ਬਾਈ ਐਕਸੈਸਰੀ ਵਗੈਰਾ ਸਾਰਾ ਕੁਝ ਨਾਲ ਆ ਜੀ ਇਹਦਾ?
ਨਾਲ ਆਈ, ਨਾਲ ਡੰਡਾ ਫੱਟੀ ਸਾਰਾ ਕੁਝ ਨਾਲ ਆਈ।
ਬਾਈ ਇੱਥੋਂ ਸ਼ੁਰੂ ਕਰਦੇ ਆ। ਤੇ ਬਾਈ ਹੁਣ ਇਹਦੇ ਬਾਰੇ ਦੱਸੋ ਜੀ ਵੀ ਕਿਹੜਾ ਮਾਡਲ ਆ। ਛੋਟੇ ਭਰਾਵਾਂ ਵਾਸਤੇ, ਜਿਹੜੇ ਕਿਸਾਨ ਜਿਹੜੇ ਆ, ਜਿਹੜੇ ਨੇ ਮੰਨ ਕੇ ਚੱਲ ਟਰੈਕਟਰ ਟਰਾਲੀਆਂ ਦੇ ਵਿੱਚ ਆਮ ਵਰਤਨੇ ਆ, ਉਹਨਾਂ ਭਰਾਵਾਂ ਵਾਸਤੇ ਜਿਹੜਾ ਟਰੈਕਟਰ ਆ ਬਹੁਤ ਵਧੀਆ ਇਹ ਟਰੈਕਟਰ ਆ। ਹੁਣ ਬਾਈ ਇਹਦਾ ਰੇਟ ਰੂਟ ਦੱਸੋ ਜੀ।
95 ਮਾਡਲ ਟਰੈਕਟਰ ਹੈਗਾ, 1,38,000 ਰੁਪਏ ਦਾ ਰੇਟ ਆ ਬਾਈ।
138 ਜੀ, ਮੋਟਰਸਾਈਕਲ ਤੋਂ ਵੀ ਸਸਤਾ।
ਹਾਂਜੀ ਹਾਂਜੀ, ਮਗਰਲੇ ਟਾਇਰ ਨਵੇਂ ਹੈਗੇ, 35 ਪੈਸੇ ਟਾਇਰ ਮੂਹਰਲੇ ਹੈਗੇ ਆ ਬਾਈ ਇਹਦੇ, 16 ਮਾਡਲ ਦੇ ਮਾਰਕੀਟ ਟਾਇਰਾਂ ਦੇ।
ਤੇ ਹਾਂ
ਹਾਂ, ਪੰਪ 15 ਜੀ, 80 ਪੈਸੇ ਟਾਇਰ ਆ ਮਗਰਲੇ, ਤੇ ਸਾਰਾ ਰੇਜ ਨਾਲ ਆ ਜਿੰਨਾ ਹੈਗਾ, ਸਾਰਾ ਕੁਝ ਓਕੇ ਮਿਲੂਗਾ ਇਹਨਾਂ ਦੇ।
ਕੁਛ। ਤੇ ਇਹ ਨੰਬਰ ਕਿੱਥੋਂ ਦਾ ਜੀ?
ਨੰਬਰ ਹਰਿਆਣਾ ਨੰਬਰ ਆ ਬਾਈ।
ਹਰਿਆਣਾ ਨੰਬਰ ਆ ਗਿਆ ਇਹਦਾ।
ਹਾਂਜੀ ਹਾਂਜੀ,
ਠੀਕ ਆ।
ਲੈ ਵੀ ਬੈਕ ਸਾਈਡ ਤੋਂ ਚੰਗੀ ਤਰ੍ਹਾਂ ਬਾਈ ਚੈੱਕ ਕਰ ਲਓ।
ਇੰਜਨ ਗੇਅਰ ਦਾ ਬਾਹ ਕੇ ਲੈ ਜਾਓ, ਜੇ ਨਾ ਫਿੱਟ ਆਇਆ ਤੇਲ ਦਾ ਖਰਚਾ ਦੇਵਾਂਗੇ ਆਪਾਂ।
ਠੀਕ ਆ। ਲਓ ਜੀ ਬਾਈ, ਛਤਰੀ ਛੁਤਰੀ ਤੇ ਚੰਗੀ ਤਰ੍ਹਾਂ ਘੁਮਾ ਦਿਓ ਤੇ ਸੀਲਾਂ ਵਗੈਰਾ ਬਾਈ ਮੇਨ ਇਹੀ ਹੁੰਦਾ।
ਆ ਸਟਾਰਟ ਕਰਕੇ ਵੀ ਦਿਖਾਣੇ ਆਪਾਂ ਤੁਹਾਨੂੰ।
ਹਾਂ, ਸਟਾਰਟ ਕਰਕੇ ਬਾਈ ਦਿਖਾਇਓ। ਕੋਕਾ ਪੀਸ ਆ ਜਾਵਾ। ਲੈ ਬਈ, ਵਾਹ ਜੀ ਵਾਹ, ਕੋਕਾ ਪੀਸ ਆ ਜਾਵਾ। ਗਾਣਾ ਜੀ। ਲੈ ਵੀ ਇੰਜਣ ਉਂਜਣ ਆਪਾਂ ਵਿੱਚੋਂ ਮਾੜਾ ਜਿਹਾ ਦਿਖਾ ਦਈਏ। ਲਓ ਜੀ, ਲੈ ਵੀ ਸੀਲਾਂ ਵਗੈਰਾ ਨਾ ਚੰਗੀ ਤਰ੍ਹਾਂ ਬਾਈ ਦੇਖ ਲਓ, ਰੇਸ ਵਾਲੀਆਂ ਸੀਲਾਂ ਵਗੈਰਾ ਸਾਰਾ ਕੁਝ ਉਵੇਂ ਪਿਆ ਹੋਇਆ ਸਾਰਾ ਕੁਝ। ਲਓ ਜੀ,
ਦੇਖੋ,
ਕੈਮਰਾ ਚੰਗੀ ਤਰ੍ਹਾਂ ਮਾਰ ਦਿਓ ਬਾਈ।
ਜਮਾ ਸੁੱਕਾ ਟਰੈਕਟਰ, ਕਿਤੋਂ ਲੀਕ ਨਹੀਂ ਸ਼ੀਕ ਨਹੀਂ, ਬਾਹ ਕੇ ਲੈ ਜਾਓ ਜੀ।
ਹਾਂ, ਬਿਲਕੁਲ ਜੈਨੂਅਨ ਆ, ਕੋਈ ਕਿਤੇ ਕੋਈ ਟਿਪ ਟੌਪ ਨਹੀਂ ਕਰਾਇਆ, ਕੁਝ ਨਹੀਂ ਕਰਾਇਆ, ਜਿਵੇਂ ਦਾ ਹੈਗਾ ਸੀਗਾ ਉਵੇਂ ਬਾਈ ਵਰਗੇ ਕਹਿੰਦੇ ਲੈ ਆਏ ਅਸੀਂ।
ਰੇਡੀਏਟਰ ਨਵਾਂ ਗਾ ਜਮਾ,
ਮੇਨ ਇਹ ਹੁੰਦਾ ਵੀ ਯਾਰ ਵੀ ਪੁਰਾਣਾ ਮਾਡਲ ਆ, ਵੀ ਕਿਤੇ ਲੀਕੇਜ ਵਗੈਰਾ ਦੀ ਹੁੰਦੀ ਆ, ਹਨਾ।
ਆਪਣੇ ਕਿਸੇ ਟਰੈਕਟਰ ਦੇ ਵੀ ਕਲਮ ਨਹੀਂ ਲੱਗੀ ਹੋਊ।
ਹਾਂ,
ਪਿੰਡ ਬਹਿਮਣ ਕੌਰ ਸਿੰਘ ਆ ਜੀ। ਹਾਂਜੀ, ਤਹਿਸੀਲ ਤਲਵੰਡੀ ਸਾਬੋ।
ਲਓ ਜੀ, ਲੈ ਵੀ ਚੰਗੀ ਤਰ੍ਹਾਂ ਤੁਹਾਨੂੰ ਦਿਖਾਤਾ, ਅੱਗੇ ਪਿੱਛੋਂ ਸਾਰਾ ਕਿਤੋਂ ਰੇਟ ਦੱਸਤਾ। ਡਿਸਕਾਊਂਟ ਬਾਈ ਇਹਦੇ ਚੋਂ ਕਿੰਨਾ ਦੱਸਿਆ ਸੀਗਾ?
ਇਹ ਜੀ ਆਪਾਂ 1.25 ਲੱਖ ਰੁਪਏ ਦਾ ਹਾਂ ਨਾ ਦੇਣਾ ਟਰੈਕਟਰ।
ਅੱਛਾ, 1.38 ਡਿਮਾਂਡ ਆ, 1.25 ਦਾ ਦੇ ਦੋਗੇ।
ਹਾਂਜੀ, 1.38 ਡਿਮਾਂਡ ਹੈ ਜੀ, 1.25 ਦਾ ਆਪਾਂ ਹਾਂ ਨਾ ਦੇਣਾ ਗਾ।
ਠੀਕ ਆ।
ਹਾਂਜੀ
ਲੈ ਵੀ ਬਾਈ ਯਾਰ ਕਹਿੰਦਾ ਜਿਹੜਾ ਨੰਬਰ ਆਪਾਂ ਸਕਰੀਨ ਤੇ ਛੱਡ ਦਿਆਂਗੇ, ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਟਰੈਕਟਰ ਰਹਿ ਗਿਆ ਭਰਾ, ਕਿਉਂਕਿ ਸਾਰੇ ਭਰਾਵਾਂ ਦਾ ਹੀ ਸੋਚਣਾ ਪੈਂਦਾ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਸਾਰੇ ਨੇ ਵੱਡੇ ਹੀ ਲੈਣੇ ਹੁੰਦੇ। ਹਾਂ ਬਾਈ, ਹਾਂਜੀ ਬਾਈ, ਇਹਦੇ ਬਾਰੇ ਦੱਸੋ ਜੀ।
DI 575 90 model ਆ ਜੀ ਇਹ, ਪੰਜਾਬ ਨੰਬਰ ਹੈਗਾ PB 13 ਤੇ ਰੇਟ ਹੈਗਾ ਇਹਦਾ ਬਈ 1.25 ਲੱਖ ਰੁਪਈਆ।
ਠੀਕ ਆ, ਹਾਂਜੀ, 1.25 ਲੱਖ ਰੁਪਈਆ ਜੀ।
ਹਾਂਜੀ, ਮਗਰਲੇ ਟਾਇਰ ਹੈ ਜੀ।
ਤੇ 1.25 ਲੱਖ ਦੇ ਵਿੱਚੋਂ ਵੀ, 1.25 ਲੱਖ ਦੇ ਵਿੱਚੋਂ ਵੀ ਕੋਈ ਮਾਨਤਾਨ ਕਰੋਗੇ?
ਹਾਂ, ਮਾਨਤਾਨ ਕਰਾਂਗੇ ਇਹਦੇ ਵਿੱਚੋਂ 10,000 ਰੁਪਈਆ ਮਾਨਤਾਨ ਕਰਾਂਗੇ ਇਹਦੇ ਵਿੱਚੋਂ।
10,000 ਰੁਪਈਆ।
ਹਾਂਜੀ ਹਾਂਜੀ,
ਬਾਈ ਟਾਇਰਾਂ ਤੇ ਮਾਰਿਓ ਮਾੜਾ ਜਿਹਾ ਕੈਮਰਾ। ਟਾਇਰ ਬਾਈ ਕਿੰਨੇ ਪੈਸੇ ਪਏ ਹੋਏ ਆ?
ਮੂਰਲੇ ਟਾਇਰ ਨਵੇਂ ਆ ਜਮਾਂ, ਮਗਰ ਅੱਧੇ ਟਾਇਰ ਆ ਗਏ। ਜਿੰਨਾ ਹੈਗਾ ਸਾਰਾ ਰੇਹ ਨਾਲ ਟਰੈਕਟਰ, ਆਪਣੇ ਕਿਸੇ ਵੀ ਟਰੈਕਟਰ ਤੇ ਕਲਮ ਨਹੀਂ ਲੱਗੀ ਹੋਊਗੀ।
ਜੀ ਬਾਈ, ਇਹ ਮੂਹਰਲੇ ਟਾਇਰਾਂ ਤੇ ਮਾਰਿਓ, ਬੰਬਲ ਵੀ ਨਹੀਂ ਹਜੇ ਲਹੇ, ਬਿਲਕੁਲ ਨਵੇਂ ਟਾਇਰ ਪਏ ਹੋਏ ਆ।
ਰੇਹ ਨਾਲ ਟਰੈਕਟਰ ਆ, ਕੋਈ ਬਲੋ ਨਹੀਂ, ਕੋਈ ਬਾਜ ਨਹੀਂ ਗੀ, ਬਾਹ ਕੇ ਲਿਜਾ ਸਕਦਾ ਬੰਦਾ।
ਠੀਕ ਆ।
ਹਾਂ, ਕਿਤੋਂ ਲੀਕ ਸ਼ੀਕ ਨਹੀਂਗਾ। ਹਾਂਜੀ
ਤੇ ਟਿਪ ਟੌਪ ਤਾਂ ਹੋਇਆ ਹੀ ਨਹੀਂ,
ਹਾਂਜੀ ਹਾਂਜੀ, ਕਿਤੇ ਰੰਗ ਪੇਂਟ ਕੋਈ ਕਿਤੇ ਕਲਮ ਵੀ ਨਹੀਂ ਲੱਗੀ ਜੀ।
ਕਲਮ ਵੀ ਨਹੀਂ ਲੱਗੀ, ਜਿਹੋ ਜਿਹਾ ਹੈਗਾ ਸੀਗਾ ਉਹੋ ਜਿਹਾ ਹੀ ਬਾਈ ਵਰਗੇ ਲਿਆਏ।
ਹਾਂਜੀ ਹਾਂਜੀ ਹਾਂਜੀ, ਨਾਲ ਦਾ ਰੇਹ ਨਾਲ ਰੰਗ ਆ ਜੀ, ਡੰਡਾ ਫੱਟੀ, ਡੰਡਾ ਫੱਟੀ ਸਮਾਨ ਸਾਰਾ ਨਾਲ ਮਿਲੂਗਾ ਜੀ।
ਹਾਂਜੀ, ਹਾਂ ਹਾਂ,
ਕੋਈ ਕਿਸੇ ਪਾਸੇ ਟਰੈਕਟਰ ਤੇ ਕਲਮ ਹੀ ਨਹੀਂ ਲੱਗੀ।
ਜੀ ਬਾਈ ਬੈਕ ਸਾਈਡ ਤੋਂ ਮਾਰਿਓ ਮਾੜਾ ਜਿਹਾ ਕੈਮਰਾ।
ਹਾਂਜੀ
ਮਰਗਾੜ ਵਗੈਰਾ ਬਾਈ ਚੰਗੀ ਤਰ੍ਹਾਂ ਦੇਖ ਲਓ, ਠੀਕ ਆ। ਤੇ ਛਤਰੀ ਛਤਰੀ ਵਗੈਰਾ ਸਾਰਾ ਕੁਝ ਬਾਈ, ਅਸੈਸਰੀ ਵਗੈਰਾ ਸਾਰਾ ਕੁਝ ਨਾਲ ਆ ਜੀ, ਕਾਗਜ਼ ਕਾਗਜ਼ ਵੀ ਓਕੇ ਆ ਜੀ ਕੱਲੀ।
ਹਾਂਜੀ ਹਾਂਜੀ ਹਾਂਜੀ, ਹਾਂ, ਨਾਲ ਹੀ ਨਹੀਂ ਕਾਪੀ ਅਗਲੀ ਆਪਾਂ ਆਪਦਾ ਆਧਾਰ ਕਾਰਡ ਦੇ ਦਾਂਗੇ।
ਠੀਕ ਆ,
ਹਾਂ, ਜੇ ਕਿਸੇ ਨੂੰ ਚਾਹੀਦਾ ਆਪਾਂ ਦਾ ਆਧਾਰ ਕਾਰਡ ਦੇ ਦਾਂਗੇ।
ਠੀਕ ਆ, ਠੀਕ ਆ।
ਹਾਂਜੀ ਹਾਂਜੀ, ਨੰਬਰ PB 13 ਜੀ, ਸੰਗਰੂਰ ਦਾ।
ਤੇ ਨੰਬਰ ਕਿੱਥੋਂ ਦਾ ਸੀ ਇਹਦਾ? PB 13 ਪੰਜਾਬ ਦਾ ਨੰਬਰ ਆ, ਸੰਗਰੂਰ ਦਾ ਨੰਬਰ ਆ, ਹਨਾ ਜੀ?
ਹਾਂਜੀ ਹਾਂਜੀ, ਪੰਜਾਬ ਦਾ ਸੰਗਰੂਰ ਦਾ ਨੰਬਰ ਹੈ ਜੀ।
ਸੰਗਰੂਰ ਦਾ ਨੰਬਰ ਆ ਗਿਆ ਜੀ।
ਹਾਂਜੀ ਹਾਂਜੀ,
ਲੈ ਬਾਈ, ਬਾਈ ਹੁਣ ਇੱਧਰਲੀ ਸਾਈਡ ਤੋਂ ਮਾਰ ਦਿਓ, ਸਾਰਾ ਟਰੈਕਟਰ ਬਰੀਕੀ ਨਾਲ ਬਾਈ ਦਿਖਾ ਦੇਣਾ।
ਇੰਨੇ ਰੁਪਈਆਂ ਦੇ ਵਿੱਚ, ਜਿਹੜੇ ਰੁਪਈਆਂ ਦੇ ਵਿੱਚ ਆਪਾਂ ਆਹ ਸਵਰਾਜ ਟਰੈਕਟਰ ਤੇ ਆਹ 575 DI ਦੇ ਰਹੇ ਆ, ਇੰਨੇ ਰੁਪਈਆਂ ਦਾ ਕੋਈ ਮੋਟਰਸਾਈਕਲ ਵੀ ਨਹੀਂ ਦਿੰਦਾ ਇਸ ਟਾਈਮ।
ਹਾਂਜੀ ਹਾਂਜੀ, ਇਹ ਤਾਂ ਹੈ ਬਾਈ।
ਜਿਹੜਾ ਬੰਦਾ ਬਾਈ ਦੀ ਵੀਡੀਓ ਦੇਖ ਕੇ ਆਊਗਾ, ਆਪਾਂ ਉਹਦਾ ਫੁੱਲ ਮਾਣ ਤਾਣ ਕਰਾਂਗੇ।
ਲੈ ਵੀ ਜਿਹੜੇ ਬਾਈ ਵਰਗਿਆਂ ਕੋਲੇ ਜਿੰਨੇ ਟਰੈਕਟਰ ਖੜੇ ਸੀਗੇ, ਠੀਕ ਹੈ, ਜਿਹੇ ਜੀ ਹਾਲਤ ਸੀ, ਜਿਹੇ ਜਿਹੇ ਰੇਟ ਸੀ, ਆਪਾਂ ਸਾਰਾ ਕੁਝ ਆਪਾਂ ਤੁਹਾਨੂੰ ਦੱਸਤਾ ਵੀਡੀਓ ਦੇ ਵਿੱਚ। ਤੇ ਜਿਹੜਾ ਵੀ ਭਰਾ, ਬਾਈ ਤੁਸੀਂ ਨਵਾਂ ਕੰਮ ਕੀਤਾ?
ਹਾਂਜੀ, ਨਵਾਂ ਕੰਮ ਕਰਿਆ।
ਨਵਾਂ ਬਾਈ ਵਰਗਿਆਂ ਨੇ ਨਵਾਂ ਕੰਮ ਕੀਤਾ, ਭਰਾ ਵਰਗਿਆਂ ਦੀ ਸਪੋਰਟ ਕਰਨੀ ਬਾਈ, ਠੀਕ ਆ। ਜੇ ਰੇਟ ਦੇ ਵਿੱਚ ਤੁਹਾਨੂੰ ਲੱਗਦਾ ਵੀ ਯਾਰ ਰੇਟ ਵੀ ਜ਼ਿਆਦੇ ਆ, ਕਈ ਵਾਰੀ ਆਪਾਂ ਨੂੰ ਲੱਗਦਾ ਹੁੰਦਾ ਵੀ ਰੇਟ ਜ਼ਿਆਦੇ ਆ, ਤਾਂ ਬਾਈ ਤੁਸੀਂ ਫੋਨ ਕਰ ਲਿਓ ਬਾਈ ਵਰਗਿਆਂ ਦਾ ਜਿਹੜਾ ਨੰਬਰ
ਇਸ ਰੇਟ ਤੇ ਮੰਡੀ ਦੇ ਵਿੱਚੋਂ ਕੋਈ ਵੀ ਟਰੈਕਟਰ ਦੇ ਦੇ, ਆਪਾਂ ਜ਼ਿੰਮੇਵਾਰ ਹਾਂ। ਜਿਹੜੇ ਰੇਟ ਤੇ ਆਪਾਂ ਅੱਜ ਟਰੈਕਟਰ ਕਹੇ ਤੇ, ਇਸ ਰੇਟ ਤੇ ਇੰਨੇ ਸੋਹਣੇ ਤੇ ਐਡੇ ਚੰਗੇ ਟਰੈਕਟਰ ਕੋਈ ਦੇ ਦੇ, ਆਪਾਂ ਜ਼ਿੰਮੇਵਾਰ ਹਾਂ ਉਸ ਚੀਜ਼ ਦੇ।
ਠੀਕ ਹੈ ਜੀ।
ਹਾਂਜੀ।
ਲੈ ਵੀ ਬਾਈ, ਤੁਸੀਂ ਨੰਬਰ ਪਹਿਲਾਂ ਬੋਲ ਦਿਓ।
ਨੰਬਰ ਹੈਗਾ ਜੀ 95922 14123।
ਠੀਕ ਹੈ ਜੀ।
ਹਾਂ, ਇੱਕੋ ਹੀ ਨੰਬਰ ਹੈ ਜੀ, ਇੱਕ ਨੰਬਰ, ਦੋ ਨੰਬਰ ਹੈ ਜੀ।
ਇੱਕ ਹੀ ਨੰਬਰ ਹੈ ਜੀ? ਦੂਸਰਾ ਵੀ ਬੋਲ ਦਿਓ ਜੀ।
79731 14104।
ਠੀਕ ਹੈ ਜੀ।
ਹਾਂਜੀ।
ਲੈ ਵੀ ਬਾਈ ਵਰਗਿਆਂ ਦਾ ਜਿਹੜਾ ਨੰਬਰ ਆ ਉਹ ਬੋਲਤਾਗਾ, ਠੀਕ ਆ। ਹੁਣ ਬਾਈ ਵਰਗਿਆਂ ਨਾਲ ਕੰਟੈਕਟ ਕਰ ਲਿਓ ਜਿਹੜੇ ਵੀ ਭਰਾ ਨੇ ਟਰੈਕਟਰ ਲੈਣਾ ਹੋਇਆ। ਕਈ ਵਾਰੀ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਯਾਰ ਜਿਹੜਾ ਰੇਟ ਆ ਜ਼ਿਆਦੇ ਆ ਹੁੰਦਾਗਾ ਹਨਾ, ਜਦੋਂ ਆਪਾਂ ਕੋਈ ਚੀਜ਼ ਲੈਣੀ ਹੋਵੇ, ਤੇ ਬਾਈ ਵਰਗਿਆਂ ਨਾਲ ਜਿਹੜਾ ਰੇਟ ਆ ਡਿਸਕਸ ਕਰ ਲਿਓ ਮੌਕੇ ਤੇ। ਬਾਈ ਹੋਰ ਵੀ ਕਰ ਦਿਓਗੇ?
ਮੌਕੇ ਤੇ ਮਾਣ ਤਾਣ ਕਰ ਦਿਆਂਗੇ।
ਹਨਾ?
ਜਦੋਂ ਬੰਦਾ ਚੱਲ ਕੇ ਆਊ, ਆਪਾਂ ਮਾਣ ਤਾਣ ਕਰਾਂਗੇ, ਮੁੜਨ ਨਹੀਂ ਦਿੰਦੇ ਬੰਦੇ ਨੂੰ।
ਮੁੜਨ ਨਹੀਂ ਦਿੰਦੇ।
ਹਾਂਜੀ।
ਮੇਨ ਗੱਲ ਸਾਰਿਆਂ ਨੂੰ ਇਹੀ ਆ। ਲੈ ਵੀ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਧੰਨਵਾਦ।